ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਵੱਛੀਆਂ ਲੈ ਕੇ ਪਾਲਣ 'ਚ ਕੀ ਫਾਇਦਾ ਉਹ ਦਿਖਾਉਣੇ ਆ ਜੀ। ਸਾਡੇ ਪਿੰਡ ਇੱਕ ਬਾਈ ਨੇ ਵੱਛੀਆਂ ਲਈਆਂ ਸੀ, ਪੁੱਛਾਂਗੇ ਵੀ ਕਿੰਨੇ ਪੈਸਿਆਂ ਦੀਆਂ ਵੱਛੀਆਂ ਲਈਆਂ ਸੀ ਤੇ ਕੀ ਖਰਚਾ ਆਇਆ। ਠੀਕ ਹੈ, ਤੇ ਅੰਦਰ ਵੀ ਦਿਖਾਵਾਂਗੇ ਤੁਹਾਨੂੰ। ਇੱਕ ਮੱਝ ਆ ਤੇ ਇੱਕ ਗਾਂ ਬਾਈ ਕੋਲੇ, ਤੇ ਇੱਕ ਜੱਟ ਦੇ ਸੀਮਨ ਦੀ ਨੀਲੀ ਰਾਵੀ ਦੀ ਕੱਟੀ ਆਈ ਵੀ ਆ। ਇੱਕ ਬਾਈ ਨੇ ਕੱਟੀ ਐਮ ਇਕਵੰਜਾ ਦੀ ਵੇਚਤੀ ਸੀਗੀ, ਸੇਲ ਕਰਤੀ ਸੀ। ਕਿੰਨੇ ਦੀ ਵੇਚੀ ਸੀ?
ਸਵਾ ਲੱਖ।
ਸਵਾ ਲੱਖ ਦੀ। ਹਾਂ, ਹੁਣ ਤੁਹਾਨੂੰ ਦੱਸਦੇ ਆ ਜੀ, ਇਹ ਪਹਿਲਾਂ ਤੁਹਾਨੂੰ ਦੱਸਦੇ ਆ ਵੀ ਗੱਭਣ ਕਿਹੜੇ ਕਿਹੜੇ ਟੀਕਿਆਂ ਤੋਂ ਆ। ਆਹ ਜਿਹੜੀ ਸਾਹਮਣੀ ਆ ਇਹ ਸੈਕਸਡ ਸੀਮਨ, ਚੰਗੇ ਸੀਮਨ ਹੀ ਲਵਾਏ ਵੇ ਇਹਨਾਂ ਦੇ ਵੀ। ਮਾੜੇ ਸੀਮਨ ਵਾਲਾ ਮੈਂ ਤੁਹਾਨੂੰ ਦੱਸਿਆ ਵੀ ਨਾ ਹੀ ਆਪਾਂ ਵੀਡੀਓ ਪਾਉਣੇ ਆ, ਨਾ ਹੀ ਬੰਦਾ ਕੋਈ ਹੈਗਾ ਜੀ ਮਾੜੇ ਸੀਮਨ ਫੋਨ ਵਾਲਾ ਲਵਾਉਣ ਵਾਲਾ ਆਪਣੇ ਤੋਂ। ਆਹ ਹੈਮਰ ਤੋਂ ਗੱਭਣ ਆ ਜੀ, ਹੋ ਗਈ ਚਾਰ ਪੰਜ ਚਾਰ ਮਹੀਨਿਆਂ ਦੀ ਹੈ ਨਾ,
ਤਿੰਨ ਕੁ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ ਗੱਭਣ ਆ ਜੀ। ਆਹ ਸਰਕਾਰੀ ਸੀਮਨ ਤੋਂ ਹੈ ਜੀ, ਬਾਈ ਆਪ ਘਰੇ ਹੈ ਨਹੀਂ ਸੀਗਾ ਤੇ ਬਾਪੂ ਨੇ ਮਗਰੋਂ ਸਰਕਾਰੀ ਡਾਕਟਰ ਸੱਦ ਕੇ ਟੀਕਾ ਭਰਾਤਾ ਜੀ। ਚਲੋ ਆਹ ਆਹ ਗਾਂ ਰਿਪੀਟਰ ਸੀਗੀ, ਇਹ ਥੋੜ੍ਹੀ ਜਿਹੀ ਔਖੀ ਗੱਭਣ ਹੋਈ ਹੈ ਵੈੜ। ਇਹ ਇਹਦੀ ਘਰ ਦੀ ਹੈ ਬਾਈ ਦੀ, ਉਹ ਚਾਰ ਵੱਛੀਆਂ ਖਰੀਦੀਆਂ ਵੀਆਂ ਤੇ ਇਹ ਵੀ ਗੱਭਣ ਆ ਹੁਣ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਹੋ ਗਈ ਹੈ ਜੀ। ਇਹਦੇ ਬਹੁਤ ਚੰਗਾ ਟੀਕਾ ਲਾਇਆ ਜੀ ਸਰਟੋਲੀ। ਕਿੰਨੇ ਦਾ ਆਇਆ ਸੀ ਇਹ?
ਪਝੱਤਰ ਸੌ ਦਾ।
ਪਝੱਤਰ ਸੌ ਰੁਪਈਏ ਦਾ ਟੀਕਾ ਆਹ ਵੈੜ ਦੇ ਲਾਇਆ ਜੀ। ਹਜੇ ਇਹਨੂੰ ਦਿਨ ਹੀ ਹੋਏ ਆ, ਵੈਸੇ ਦਿਨ ਟਪਾ ਗਈ ਆ ਇਹ, ਗੱਭਣ ਹੀ ਹੋਊਗੀ ਇਹ ਵੀ। ਤੇ ਆਹ ਏ ਬੀ ਐਸ ਦੇ ਬੀਸਟ ਤੋਂ ਗੱਭਣ, ਸੈਕਸਡ ਸੀਮਨ ਹੀ ਲੱਗੇ ਆ, ਜਿਹੜੇ ਜਿਹੜੀਆਂ ਦੇ ਪ੍ਰਾਈਵੇਟ ਸੀਮਨ ਲੱਗੇ ਆ ਸਾਰੇ ਸੈਕਸਡ ਹੀ ਆ। ਇਹਦੇ ਵੀ ਬੀਸਟ ਸੈਕਸਡ ਆ ਜੀ, ਇਹਦੇ ਸਰਟੋਲੀ ਵੀ ਸੈਕਸਡ ਹੀ ਆ ਤੇ ਉਹ ਪਹਿਲੀ ਦੇ ਹੈਮਰ ਵੀ। ਹੁਣ ਇਹ ਬਾਈ ਤੋਂ ਪੁੱਛਾਂਗੇ ਵੀ ਕਿੰਨੇ ਦੀਆਂ ਕਿੰਨੇ ਦੀਆਂ ਲਈਆਂ ਸੀ ਵੱਛੀਆਂ ਆਪਾਂ ਬਾਈ?
ਇਹ ਤੀਹ ਹਜ਼ਾਰ ਦੀਆਂ ਵੱਛੀਆਂ ਆਪਾਂ ਨੂੰ ਚਾਰ ਪਈਆਂ ਸੀਗੀਆਂ, ਉਹ ਇੱਕ ਵੱਛੀ ਘਰ ਦੀ ਆ।
ਠੀਕ ਹੈ, ਤੇ ਕਿੰਨਾ ਖਰਚਾ ਆਪਣਾ ਆ ਗਿਆ ਇਹਨਾਂ ਦੇ ਹੁਣ ਤੱਕ?
ਮੰਨ ਲਓ ਜੋ ਲਈਆਂ ਸੀ ਛੇ ਛੇ ਮਹੀਨੇ ਦੀਆਂ, ਮੰਨ ਕੇ ਚੱਲੋ ਵੀ ਪੰਜ ਛੇ ਸੱਤ ਮਹੀਨੇ ਇੱਥੇ ਜੇ ਸੀਗੀਆਂ ਇਹ।
ਹਾਂ,
ਇਹਨਾਂ ਨੂੰ ਆਪਾਂ ਦੋ ਦੋ ਤਿੰਨ ਤਿੰਨ ਗੱਟੇ ਡਰਾਈ ਫੀਡ ਦੇ ਪਾਏ ਗਰੋਵਰ ਦੇ, ਤੇ ਬਸ ਉਸ ਤੋਂ ਬਾਅਦ ਇਹ ਹਾਂ ਉਹ ਚਾਰ ਤੇ ਮੰਨ ਲਓ ਜਦੋਂ ਆਪਾਂ ਪਾਉਂਦੇ ਤਾਂ ਖਰਚਾ ਹੈਗਾ ਹੀ ਹੈ।
ਠੀਕ ਹੈ ਠੀਕ ਹੈ। ਤੇ ਬਾਕੀ ਚਾਰ ਪੱਠਿਆਂ ਦਾ ਖਰਚਾ ਬਸ ਵੀ ਤੁਸੀਂ ਮੰਨ ਕੇ ਚੱਲੋ ਵੀ ਅੱਠ ਗੱਟੇ ਪਾਏ ਹੋਣਗੇ, ਵੱਧ ਤੋਂ ਵੱਧ ਦਸ ਪਾਤੇ ਹੋਣਗੇ ਚਾਰਾਂ ਨੂੰ, ਹਨਾ?
ਹਾਂਜੀ, ਅੱਠ ਦਸ ਗੱਟੇ ਪਾਏ ਆਪਾਂ।
ਤੇ ਦਸ ਗੱਟੇ ਦੇਖ ਲਓ ਤੁਸੀਂ ਵੀ ਕਿੰਨੇ ਕੁ ਦੇ ਬਣ ਗਏ ਆ। ਅਠਾਰਾਂ ਕੁ ਸੌ ਦਾ ਗੱਟਾ ਹਨਾ,
ਬਸ ਲਗਭਗ ਸਤਾਰਾਂ ਸਾਢੇ ਸਤਾਰਾਂ ਅਠਾਰਾਂ ਸੌ ਦਾ ਗੱਟਾ।
ਹੂੰ, ਅਠਾਰਾਂ ਕੁ ਹਜ਼ਾਰ ਦੀ ਫੀਡ ਪਈ ਹੈ ਜੀ। ਚਲੋ ਵੀਹ ਹਜ਼ਾਰ ਦੀ ਫੀਡ ਰੱਖ ਲਓ ਤੁਸੀਂ ਤੇ ਦਸ ਹਜ਼ਾਰ ਦੇ ਪੱਠੇ ਰੱਖ ਲਓ ਸਾਲ 'ਚ, ਤੇ ਤੀਹ ਹਜ਼ਾਰ ਦੀਆਂ ਲਈਆਂ ਸੀ। ਹੁਣ ਤੱਕ ਇਹ ਸੱਠ ਹਜ਼ਾਰ 'ਚ ਸੀਗੀਆਂ ਚਾਰ ਵਹਿੜਾਂ, ਤੇ ਹੁਣ ਤੁਸੀਂ ਦੇਖ ਲਓ ਵੀ ਆਪਣੀ ਇੱਕ ਹੀ ਇੰਨੇ ਦੀ ਆ ਨਾ। ਜੇ ਵੱਛੀਆਂ ਲੈ ਕੇ ਵੀ ਸਾਂਭਦੇ ਆ ਫਿਰ ਵੀ ਮਾੜਾ ਨਹੀਂ ਕੰਮ, ਤੇ ਵਧੀਆ ਕੰਮ ਆ ਜੀ। ਦੇਖੋ ਤੁਸੀਂ ਹੁਣ ਆਹ ਵਹਿੜ ਹੈ, ਐਂ ਤਾਂ ਹੈ ਨਹੀਂ ਇਹਨਾਂ 'ਚੋਂ ਕੋਈ ਵੀ ਵਹਿੜ ਸੱਤਰ ਹਜ਼ਾਰ ਤੋਂ ਘੱਟ ਵਿਕੂਗੀ ਹਨਾ। ਹਜੇ ਆਹ ਹੁਣ ਦਿਨਾਂ ਦੀ ਗੱਭਣ ਹੈ, ਉਹ ਦੇਖ ਲਓ ਤੁਸੀਂ ਵਹਿੜ। ਚਲੋ ਕੱਦ ਦਰਮਿਆਨੇ ਦੀਆਂ, ਕਿਉਂ ਹੁਣ ਟੀਕੇ ਦਾ ਤਾਂ ਬਾਈ ਨੂੰ ਪਤਾ ਨਹੀਂ ਕਿਹੜੇ ਦੀਆਂ, ਆਪਾਂ ਨੋਰਮਲ ਇਹਨੇ ਤਾਂ ਬਾਈ ਨੇ ਤਾਂ ਚਾਰ ਵੱਛੀਆਂ ਇਕੱਠੀਆਂ ਲਈਆਂ ਸੀਗੀਆਂ, ਤੇ ਲੈ ਕੇ ਪਸ਼ੂ ਸਾਂਭਣ ਦਾ ਵੀ ਫਾਇਦਾ। ਪਰ ਹੁਣ ਦੇਖੋ ਰੱਖਣੇ ਕਰਨੇ ਤਾਂ ਬਾਅਦ ਦੀ ਗੱਲ ਹੈ, ਜੇ ਵੇਚਣੇ ਵੀ ਆ ਤਾਂ ਬਾਈ ਨੇ ਟੀਕਾ ਨਹੀਂ ਮਾੜਾ ਭਰਾਇਆ ਕੋਈ ਵੀ। ਜਿਵੇਂ ਉਹਦੇ ਹੁਣ ਪਝੱਤਰ ਸੌ ਰੁਪਈਏ ਦਾ ਟੀਕਾ ਸਰਟੋਲੀ ਤੁਹਾਨੂੰ ਦੱਸਿਆ ਭਰਾਇਆ ਜੀ, ਤੇ ਇੱਕ ਇੱਕ ਟੀਕੇ ਤੇ ਗੱਭਣ ਹੋਊਗਾ ਨਾ, ਇੱਕੇ ਤੇ ਹੀ ਹੋਊਗਾ ਨਾ।
ਹਾਂਜੀ।
ਤੇ ਅੰਦਰ ਬਾਈ ਕੋਲੇ ਆਹ ਗਾਂ ਜੀ ਐਚ ਐਫ। ਇਹ ਕਿੰਨੇ ਦੀ ਲਈ ਨਿਰਭੈ?
ਇਹ ਸਵਾ ਸਵਾ।
ਸਵਾ। ਇਹ ਦੁੱਧ
ਅਠਾਈ ਕਿਲੋ।
ਇਹ ਹੋਈ ਵੀ ਇਹ ਇਹਦੇ ਇਹਦੇ ਕਿਹੜਾ ਸੀਮਨ ਲੱਗਿਆ?
ਹਾਂਜੀ। ਹਲ।
ਹਲਕ।
ਹਾਂਜੀ।
ਇਹਦੇ ਹਲਕ। ਆਹ ਮੱਝ ਪਾਰਸ ਤੋਂ ਗੱਭਣ ਆ ਜੀ, ਪਿੰਦੀ ਸਿੱਧੂ ਵਾਲਾ ਜਿਹੜਾ ਟੀਕਾ ਆਉਂਦਾ ਪਾਰਸ। ਆਹ ਕੱਟੀ ਮਗਰ ਆਈ ਸੀਗੀ। ਇਹਦੇ ਟੀਕੇ ਦਾ ਕੋਈ ਪਤਾ ਨਹੀਂ ਹੈ ਨਾ।
ਨਹੀਂ।
ਆਹ ਜੱਟ ਦੀ ਹੈ ਜੀ, ਇਹਦੇ 'ਚ ਵਾਈਟਨੈਸ ਬਹੁਤ ਘੱਟ ਆਉਂਦੀ ਹੈ ਇਹ ਬੁੱਲ ਜੀ, ਪਰ ਬਲੱਡ ਲਾਈਨ ਪਾਕਿਸਤਾਨ ਵਾਲੀ ਆ। ਇਹ 'ਚ ਵਾਈਟਨੈਸ ਬਹੁਤ ਘੱਟ ਆ, ਬਹੁਤ ਘੱਟ ਆਈ ਆ ਵੀ ਦੋ ਪੈਰ ਚਿੱਟੇ ਆਏ ਆ ਬਸ, ਤੇ ਮੱਝ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਘੱਟ ਵਾਈਟਨੈਸ ਆਈ ਹੈ। ਬਾਈ ਨੇ ਮੈਂ ਦੱਸਿਆ ਵੀ ਸੀ, ਮੈਂ ਕਿਹਾ ਵੀ ਬਾਹਲੀ ਵਾਈਟਨੈਸ ਨਹੀਂ ਆਉਣੀ ਗੀ ਜੱਟ ਉਹਦੇ ਝੋਟੇ 'ਚ ਵੀ ਬਾਹਲੀ ਹੈ ਨਹੀਂ ਗੀ, ਪਰ ਬਲੱਡ ਲਾਈਨ ਬਹੁਤ ਚੰਗੀ ਹੈ, ਦੁੱਧ ਨੂੰ ਵਧੀਆ ਜਾਊਗਾ ਬੱਚਾ। ਇਹ ਮੱਝ ਬਾਈ ਸੇਲ ਕਰੂਗਾ, ਪੁੱਛ ਲਓ ਜੇ ਕੋਈ। ਕਿੰਨੇ ਚਿਰ ਦੀ ਗੱਭ ਹੋ ਗਈ ਇਹ?
ਇਹ ਹੋ ਗਈ ਤਿੰਨਾਂ ਮਹੀਨੇ।
ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆਈ ਅੱਜ ਪਏ ਸੂਣ ਵੇਲੇ ਬਾਈ ਸੇਲ ਕਰੂਗਾ, ਉਦੋਂ ਬਾਈ ਦਾ ਕੰਟੈਕਟ ਤੁਹਾਨੂੰ ਦੱਸ ਦਿਆਂਗੇ ਤੇ ਉਦੋਂ ਪੁੱਛ ਲਿਓ ਜੇ। ਆਹ ਗਾਂ not for sale ਆ ਜੀ। ਵਹਿੜਾਂ 'ਚ ਬਾਕੀ ਦੇਖਾਂਗੇ ਕਦੋਂ, ਜਦੋਂ ਤਿਆਰ ਹੁੰਦੀਆਂ ਉਦੋਂ ਪਤਾ ਲੱਗੂਗਾ ਵੀ ਕਿਹੜੀ ਸੇਲ ਕਰਨੀ ਹੈ, ਕਿਹੜੀ ਨਹੀਂ ਕਰਨੀ। ਬਸ ਉਹਨੂੰ ਮੇਨ ਇਹੀ ਦਿਖਾਇਆ ਵੀ ਵੱਛੀਆਂ ਲੈ ਕੇ ਵੀ ਵਧੀਆ ਕੰਮ ਕੀਤਾ ਬਾਈ ਨੇ। ਤੇ ਮੰਨ ਕੇ ਚੱਲੋ ਹੁਣ ਤੱਕ ਇਹ ਸੱਠ ਕੁ ਹਜ਼ਾਰ 'ਚ ਪਈਆਂ ਤੇ ਹੁਣ ਇਹ ਇੱਕ ਸੱਠ ਹਜ਼ਾਰ ਦੀ ਇੱਕ ਵਿਕ ਜਾਣੀ ਹੈ। ਤੁਸੀਂ ਯਕੀਨ ਮੰਨੋ ਵੀ ਸਾਲ ਡੇਢ ਸਾਲ 'ਚ ਕੋਈ ਵੀ ਚੀਜ਼ ਇਹੋ ਜਿਹੀ ਹੈ ਨਹੀਂ ਜਿਹੜੀ ਪੈਸੇ ਦੁੱਗਣੇ ਕਰ ਦੇ, ਨਾ ਐਫ ਡੀ ਆ ਤੇ ਨਾ ਕੋਈ ਹੋਰ ਆ ਵੀ ਜਿਹੜਾ ਆਪਾਂ ਨੂੰ ਪੈਸੇ ਘਰੇ ਆ ਕੇ ਦੇ ਜੇ ਵੀ ਆਹ ਬਾਈ ਲੱਖ ਰੁਪਈਆ ਲੈ ਫੜਾ ਦੇ ਤੇ ਦੋ ਲੱਖ ਲੈ ਲਾ, ਹਨਾ। ਇਹ ਪਸ਼ੂ ਹੀ ਕਰ ਸਕਦੇ ਆ। ਤੇ ਆਪਾਂ ਆਮ ਹੀ ਆ ਵੀ ਹੁਣ ਜਿਵੇਂ ਬਾਈ ਨੇ ਪਝੱਤਰ ਸੌ ਦਾ ਟੀਕਾ ਹੀ ਭਰਾਇਆ ਇਹਦੇ, ਦੇਖ ਲਓ ਤੁਸੀਂ। ਚਲੋ ਆਪਾਂ ਸਟੋਲੀ ਦੀ ਵੱਛੀ ਨਾਲ ਤਾਂ ਇਹਨੂੰ ਕੰਪੇਅਰ ਨਹੀਂ ਕਰ ਸਕਦੇ, ਉਹ ਤਾਂ ਬਹੁਤ ਜ਼ਿਆਦਾ ਚੰਗੀ ਆਊਗੀ, ਪਰ ਫਿਰ ਵੀ ਜੇ ਵੱਛੀਆਂ ਲੈ ਕੇ ਵੀ ਆਪਾਂ ਸਾਂਭਦੇ ਹਾਂ, ਸੱਤ ਅੱਠ ਹਜ਼ਾਰ ਦੀ ਵੱਛੀ, ਦਸ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ ਵੱਛੀ ਵੀ ਆਪਾਂ ਲੈਂਦੇ ਹਾਂ। ਤੇ ਵੱਛੀ ਵਾਲਾ ਸੀਮਨ ਦੇਖ ਲਓ ਤੁਸੀਂ, ਪਸ਼ੂ ਗੱਭਣ ਵੀ ਹੁੰਦਾ ਤੇ ਆਪਾਂ ਨੌ ਦਸ ਮਹੀਨੇ ਸਾਂਭਦੇ ਵੀ ਹਾਂ। ਜੇ ਕੋਈ ਫਾਰਮ ਤੋਂ ਤੁਹਾਨੂੰ ਚੰਗੀਆਂ ਵੱਛੀਆਂ ਮਿਲਦੀਆਂ ਤਾਂ ਇਹ ਕੰਮ ਵੀ ਮਾੜਾ ਨਹੀਂ, ਲੈ ਕੇ ਤੁਸੀਂ ਸਾਂਭ ਕੇ ਪਾਊਡਰ ਪੂਡਰ ਪਾ ਕੇ, ਫੀਡ ਪਾ ਕੇ ਤਿਆਰ ਕਰਕੇ ਵੇਚ ਸਕਦੇ ਆ। ਇਹ ਵੀ ਚੰਗਾ ਕੰਮ ਆ ਜੀ। ਤੋਕੜ ਗੱਭਣ ਮੱਝ ਲੈ ਕੇ ਵੇਚ ਦੇਣਾ, ਉਹ ਵੀ ਵਧੀਆ ਕੰਮ ਹੈ। ਵੱਛੀਆਂ ਹੀ ਆ ਥੋੜ੍ਹਾ ਜ਼ਿਆਦਾ ਫਾਇਦਾ ਜੀ, ਇਹ ਬਣ ਛੇਤੀ ਜਾਂਦੀਆਂ, ਮੱਝਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀਆਂ। ਤੇ ਵੱਛੀ ਥੋੜ੍ਹੀ ਜਿਹੀ ਵੱਲ ਹੈ ਉਹ ਇਹ ਜੀ ਬਈ ਛੇ ਸੱਤ ਮਹੀਨਿਆਂ ਦੀ ਤਾਂ ਹੋਵੇ ਘੱਟੋ ਘੱਟ। ਜਿਵੇਂ ਦੁੱਧ ਵਾਲੀ ਵੱਛੀ ਕਈ ਵਾਰੀ ਪ੍ਰੋਬਲਮ ਦੇ ਜਾਂਦੀ ਆ, ਜਾ ਕੇ ਡਾਊਨ ਵੀ ਹੋ ਜਾਂਦੀ ਹੈ ਮਾਂ ਤੋਂ ਬਿਨਾਂ, ਨਾ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਆਪਣੇ ਕਰਿਓ ਜੇ ਫੋਲੋ ਜੀ। ਧੰਨਵਾਦ।